ਹਾਂਜੀ, ਕੀ ਹਾਲ ਚਾਲ ਆ? ਤੇ ਉੱਤਰਾਖੰਡ ਦੇ ਭੂਮੀ ਤੁਹਾਡਾ ਸਵਾਗਤ ਆ। ਤੇ ਬੱਸ ਸਟੈਂਡ ਦੇ ਬਿਲਕੁਲ ਲਾਗੇ ਰਜਿਸਟ੍ਰੇਸ਼ਨ ਹੁੰਦੀ ਆ ਅ, ਚਾਰ ਧਾਮ ਲਈ। ਤੇ ਅੰਦਰੋਂ ਆਇਆ ਮੈਂ ਜਾ ਕੇ, ਬਾਬਾ ਜੀ ਵੀ ਇੰਨਾ ਜ਼ਿਆਦਾ ਰਸ਼ ਆ ਨਾ ਵੀ ਜਿੰਨਾ ਝੂਠ ਬੋਲ ਲਈਏ। ਆ ਦੇਖਿਓ, ਧਿਆਨ ਮਾਰਿਓ, ਬੱਸਾਂ ਹੀ ਬੱਸਾਂ ਇਦਾਂ ਸਾਰੀਆਂ ਨਾ। ਰਾਜਸਥਾਨ ਨੰਬਰ ਆ, ਐਮਪੀ ਨੰਬਰ ਆ, ਗੁਜਰਾਤ ਨੰਬਰ ਆ, ਹਨਾ, ਅ, ਤਾਮਿਲਨਾਡੂ ਨੰਬਰ ਆ, ਯਾਨੀ ਪੂਰੇ ਮਹਾਰਾਸ਼ਟਰ ਨੰਬਰ ਆ, ਪੂਰੇ ਇੰਡੀਆ ਚੋਂ ਗੱਡੀਆਂ ਆਈਆਂ ਹੈ ਨਾ। ਤੇ ਲਾਈਨਾਂ ਇੰਨੀਆਂ ਲੰਬੀਆਂ ਲੰਬੀਆਂ ਲੱਗੀਆਂ ਆ, ਬਾਈ ਗੋਡ, ਬਹੁਤ ਜ਼ਿਆਦਾ। ਮੈਂ ਗਿਆ ਵੈਸੇ, ਜਾ ਕੇ ਆਇਆ, ਬਟ ਉਹ ਦੇਖੋ, ਉਹ ਪਰੇ ਤੱਕ ਦੇਖੋ ਕਿੰਨਾ ਰਸ਼ ਆ। ਬਾਕੀ ਇਹ ਜ਼ਰੂਰੀ ਆ ਵੀ ਜੇ ਤੁਸੀਂ ਆਨਲਾਈਨ ਰਜਿਸਟ੍ਰੇਸ਼ਨ ਕਰ ਲੈਂਦੇ ਆ ਤਾਂ ਬਹੁਤ ਵਧੀਆ ਗੱਲ ਆ, ਅਗਰ ਨਹੀਂ ਹੁੰਦੀ ਤਾਂ ਇੱਥੇ ਟਾਈਮ ਬਹੁਤ ਲੱਗਣ ਵਾਲਾ ਆ, ਬਹੁਤ ਜ਼ਿਆਦਾ, ਤੇ ਬਹੁਤ ਜ਼ਿਆਦਾ ਟਾਈਮ ਲੱਗੂਗਾ ਕਿਉਂਕਿ ਅ, ਲਾਈਨਾਂ ਇੰਨੀਆਂ ਲੰਬੀਆਂ ਆ ਨਾ। ਤੇ ਤੁਸੀਂ ਇੱਥੋਂ ਆਈਡੀਆ ਲਾ ਲਓ ਆ ਬੱਸਾਂ ਤੋਂ, ਆਹ ਦੇਖ ਲਓ, ਸਾਰੀਆਂ ਬੱਸਾਂ ਇੱਥੇ ਲੱਗਦੀਆਂ, ਇੱਥੇ ਪਾਰਕਿੰਗ ਖੁੱਲੀ ਆ ਨਾ, ਇੱਥੇ ਸਾਰੀਆਂ ਬੱਸਾਂ ਹੀ ਬੱਸਾਂ ਆ। ਯਾਰ, ਇੱਥੇ ਆਪਣੀ ਰਾਣੀ ਵੀ ਖੜੀ ਆ ਕਿਤੇ। ਤੇ ਜਾਵਾਂਗੇ ਤਾਂ ਵੈਸੇ ਗੱਡੀ ਦੇ ਵਿੱਚ ਹੀ ਕਰਦੇ ਆ ਕੋਈ ਕੋਈ ਗੱਲ ਬਣਦੀ ਕਿ ਨਹੀਂ ਬਣਦੀ, ਨਹੀਂ ਤਾਂ ਫਿਰ ਦੇਖੋ ਰਜਿਸਟ੍ਰੇਸ਼ਨ ਤਾਂ ਕਰਵਾਉਣੀ ਹੀ ਪੈਣੀ ਹੈ ਨਾ, ਉਸ ਤੋਂ ਬਿਨਾਂ ਤਾਂ ਇਹਨਾਂ ਨੇ ਜਾਣ ਨਹੀਂ ਦੇਣਾ। ਤੇ ਉਹਦੇ ਲਈ ਇੱਕ ਦਿਨ ਲੈ ਕੇ ਚੱਲੋ ਤੁਸੀਂ, ਪੂਰਾ ਇੱਕ ਦਿਨ ਤੁਹਾਡਾ ਇੱਥੇ ਲੱਗਣ ਵਾਲਾ ਆ, ਰਾਈਟ? ਇਹ ਨਾ ਸੋਚਿਓ ਵੀ ਆਵਾਂਗੇ ਤਾਂ ਆਉਂਦੇ ਹੋ ਜਾਊਗੀ, ਇਦਾਂ ਨਹੀਂ ਹੋਣੀ। ਤੇ ਤੁਹਾਨੂੰ ਦਿਖਾ ਦਿੰਦਾ, ਤੁਹਾਨੂੰ ਥੋੜਾ ਆਈਡੀਆ ਖੁਦ ਹੀ ਹੋ ਜਾਊਗਾ ਬਈ ਕਿੰਨਾ ਕੁ ਰਸ਼ ਹੈ ਨਾ। ਅਹ ਉਤਸ਼ਾਹ ਵੀ ਬਹੁਤ ਆ ਸੰਗਤਾਂ ਦੇ ਵਿੱਚ, ਬਹੁਤ ਦੂਰੋਂ ਦੂਰੋਂ ਆ ਰਹੇ ਆ, ਬਹੁਤ ਜ਼ਿਆਦਾ, ਹਨਾ। ਤੇ ਲਾਈਨਾਂ ਤਾਂ ਕਾਫੀ ਲੰਬੀਆਂ ਆ, ਬਟ ਜਿੱਦਾਂ ਨਾ ਉਹਦੇ ਵਿੱਚ ਕੋਈ ਡਿਸਪਲਿਨ ਨਹੀਂ ਹੈਗਾ, ਕੋਈ ਪੁਲਿਸ ਵਾਲਾ ਬੰਦਾ ਚਾਹੀਦਾ ਆ ਵੀ ਉਹ ਜਿੱਦਾਂ ਲਾਈਨਾਂ ਨੂੰ ਥੋੜਾ ਤਰਤੀਬਵਾਰ ਕਰੇ ਨਾ, ਇਦਾਂ ਦਾ ਕੁਝ ਨਹੀਂ ਹੈਗਾ। ਤੇ ਆ ਇੱਥੇ ਦਾ ਵਿਊ ਆ ਜੀ, ਦੇਖ ਲਓ। ਇਹ ਇੱਧਰਲੀ ਸਾਈਡ ਆ ਜਿਹੜੇ ਆਪਣੇ ਮੈਡੀਕਲ ਵਾਲੇ ਆ ਨਾ ਮੈਡਮਾਂ, ਇਹ ਵਿਚਾਰੀਆਂ ਵਿਹਲੀਆਂ ਬੈਠੀਆਂ, ਇਹਨਾਂ ਦੇ ਕੋਲ ਕੋਈ ਨਹੀਂ ਆ ਰਿਹਾ। ਤੇ ਆਹ ਆ ਰਸ਼ ਇੱਧਰ, ਅੱਠ ਕਾਊਂਟਰ ਆ, ਅੱਠਾਂ ਕਾਊਂਟਰਾਂ ਦੇ ਵਿੱਚ ਲਾਈਨਾਂ ਇੰਨੀਆਂ ਕਿ ਲੰਬੀਆਂ ਲੰਬੀਆਂ ਲੱਗੀਆਂ ਆ ਵੀ ਛੱਡ ਗੱਲਾਂ ਤੋਂ। ਆਹ ਦੇਖ ਲਓ, ਕੋਈ ਪੰਜ ਵਜੇ ਦਾ ਲੱਗਾ ਆ ਸਵੇਰ ਮਾਰਨਿੰਗ ਦਾ, ਤੇ ਪੰਜ ਵਜੇ ਦੇ ਲੱਗੇ, ਜਿਹੜਾ ਸਵੇਰ ਦਾ ਮਾਰਨਿੰਗ ਦਾ ਪੰਜ ਵਜੇ ਦਾ ਲੱਗਾ ਆ ਨਾ, ਤੇ ਹੁਣ ਗਿਆਰਾਂ ਵਜੇ ਚੱਲੇ ਆ ਤੇ ਹਜੇ ਤੱਕ ਵੀ ਉਹ ਕਾਊਂਟਰ ਤੱਕ ਪਹੁੰਚਾ ਨਹੀਂ ਹੈਗਾ। ਇਸ ਕਰਕੇ ਰਸ਼ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਰਸ਼ ਆ। ਤੇ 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 ਆਹ ਦੇਖ ਲਓ ਰਸ਼ ਇੱਥੇ ਦਾ। ਇਸ ਕਰਕੇ ਇੱਕ ਦਿਨ ਪੂਰਾ ਲੈ ਕੇ ਚੱਲਿਓ ਇੱਥੇ ਦਾ, ਵੀ ਇੱਥੇ ਲੱਗਣ ਵਾਲਾ ਇੱਕ ਦਿਨ ਪੂਰਾ, ਇੱਕ ਦਿਨ ਇੱਥੇ ਲਾਈਨਾਂ 'ਚ ਲੱਗਾਂਗੇ ਸਾਰੇ ਜਣੇ।
कितने बजे के लगे हुए लाइन में? सुबह पाँच बजे के। My God, आप कितने बजे के हो? ਤੇ ਪੁਲਿਸ ਵਾਲੇ ਵਿਚਾਰੇ ਧੱਕੇ ਨਾਲ ਜਿਹੜੇ ਥੱਲੇ ਬੈਠੇ ਉਹਨਾਂ ਨੂੰ ਵੀ ਉਠਾਲੀ ਜਾਂਦੇ ਆ। ਉਹ ਲਾਈਨਾਂ ਤੋਂ ਬਾਹਰ ਆ ਕੇ ਬੈਠੇ ਸੀਗੇ ਵੀ ਥੱਕ ਗਏ ਸਵੇਰ ਦੇ, ਉਹ ਕਹਿੰਦੇ ਲਾਈਨ 'ਚ ਲੱਗ ਜਾਓ। ਰਾਈਟ, ਆਈਏ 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 ਆਈਏ।
ट्रेन का टिकट वहाँ पता कीजिए।
कितने कितने बजे तक काउंटर खुला रहेगा?
दस बजे तक रहेगा।
ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ। ਤੇ ਨੰਬਰ ਆ ਜੂ ਸ਼ਾਮ ਨੂੰ ਤਾਂ ਦਸ ਵਜੇ ਤੱਕ ਸਾਡਾ। ਪਿੱਛੇ ਖੜੇ ਸਭ ਤੋਂ ਪਿੱਛੇ।
आ जाएगा एक दो घंटे में।
ਕਿਤਨੇ ਘੰਟੇ में?
एक दो घंटे बाद।
ਓਕੇ। ਦੇਖੋ ਬਾਈ ਤਾਂ ਕਹਿੰਦਾ ਕਹਿੰਦਾ ਵੀ ਇੱਕ ਦੋ ਘੰਟੇ 'ਚ ਆ ਜਾਊਗਾ ਨੰਬਰ, ਪਰ ਮੈਨੂੰ ਲੱਗਦਾ। ਕਿਤਨੇ ਵਜੇ ਤੇ ਖੜੇ ਆ ਲਾਈਨਾਂ 'ਚ?
पाँच बजे।
ਸੁਬਾਹ ਪਾ ਕਿੰਨਾ ਟਾਈਮ ਹੋ ਗਿਆ? ਗਿਆਰਾਂ ਵੱਜ ਗਏ, ਗਿਆਰਾਂ ਵੱਜ ਗਏ ਨਾ।
पाँच बजे।
ਭਾਜੀ ਮੈਨੂੰ ਕਹਿ ਰਿਹਾ, ਕਹਿੰਦਾ ਆਪ ਕਹਿੰਦਾ दो घंटे में यहाँ तक पहुंच जाऊंगा, मैं सबसे पीछे खड़ा हूँ।
आपका आ जाएगा तीन चार बजे तक आ जाएगा।
कोई बात नहीं, इतनी दूर से आए हैं।
कोई नहीं, कोई आज का दिन तो खाली रजिस्ट्रेशन का ही है।
तो ये तो बनता भी है। वही मैं बता दिया, एक दिन एक दिन लगने वाला है पूरा।
हमारी यात्रा आज से शुरू हो गई।
हाँ हाँ जब से ਘਰੋਂ ਤੁਰ ਪਏ ਤਬ ਸੇ। ਤੇ ਬਾਕੀ ਤੁਸੀਂ ਇੱਥੇ ਦਾ ਵਿਊ ਦੇਖ ਹੀ ਲਿਆ।
आगे पीछे।
ਕੀ ਹੋਇਆ? क्या हुआ?
गांधीपुर नहीं जाएंगे क्या?
हाँ।
नहीं जाएंगे क्या क्या बात?
बाबा लाइन में थे, लाइन में थे। हाँ, तो फिर तो उनके साथ लगेंगे लगेंगे। ਬਹੁਤ ਜ਼ਿਆਦਾ ਰਸ਼ ਆ ਤੇ ਮੈਨੂੰ ਲੱਗਦਾ ਨਹੀਂ ਵੀ ਸਾਡੀ ਅੱਜ ਰਜਿਸਟ੍ਰੇਸ਼ਨ ਹੋਊਗੀ, ਬਟ ਦੇਖੋ, ਟਰਾਈ ਟਰਾਈ ਅਗੇਨ, ਦੇਖਦੇ ਆ। ਹਾਂਜੀ, ਚਲਿਏ ਫਿਰ, ਚਲ चलते हैं, ਖਾ ਲਈਏ ਕੁਛ, ਭੁੱਖ ਲੱਗੀ ਆ। ਤੇ ਸਾਡੀ ਰਜਿਸਟ੍ਰੇਸ਼ਨ ਹੋਈ ਨਹੀਂ, ਹੋਈ ਮਤਲਬ ਤਾਂ ਨਹੀਂ ਵੀ ਟਾਈਮ ਬਹੁਤ ਲੱਗਾ ਸੀ, ਆ ਗਏ, ਸਾਰੀ ਦਿਹਾੜੀ ਉੱਥੇ ਲੱਗ ਜਾਣੀ ਸੀ ਤਾਂ ਵੀਡੀਓ ਸ਼ੂਟ ਨਹੀਂ ਹੋਣੀ ਸੀ ਅੱਜ ਨਾ। ਤੇ ਮਹਾਰਾਜ ਦਾ ਨਾਮ ਲੈ ਕੇ ਅਸੀਂ ਉੱਥੋਂ ਆ ਗਏ ਤੇ ਹੁਣ ਚੱਲੇ ਗੁਰਦੁਆਰਾ ਸਾਹਿਬ, ਰਿਸ਼ੀਕੇਸ਼ ਸਾਹਿਬ ਗੁਰਦੁਆਰਾ ਸਾਹਿਬ ਚੱਲੇ ਆ। ਤੇ ਆਸ ਆ ਵੀ ਸਾਡੀ ਉੱਥੇ ਹੋ ਜਾਊਗੀ ਰਜਿਸਟ੍ਰੇਸ਼ਨ, ਤੇ ਜੇ ਉੱਥੇ ਵੀ ਨਾ ਹੋਈ ਤਾਂ ਫਿਰ ਮਹਾਰਾਜ ਦਾ ਨਾਮ ਲੈ ਕੇ ਆਪਾਂ ਇੱਦਾਂ ਹੀ ਚੱਲ ਜਾਣਾ ਆ। ਤੇ ਜੇ ਰੋਕ ਦਿੱਤਾ ਤਾਂ ਦੇਖੀ ਜਾਊ, ਨਹੀਂ ਤਾਂ ਫਿਰ ਬਈ ਉਹਨਾਂ ਨੂੰ ਕਹਿ ਦਿਆਂਗੇ ਭਾਈ, ਠੀਕ ਹੈ ਨਾ। ਤੇ ਬਟ ਇਹ ਗੱਲ ਸੋਚ ਕੇ ਆਇਓ ਜਿਹੜੇ ਵੀਡੀਓ ਦੇਖ ਰਹੇ ਆ, ਮੈਂ ਵੀਡੀਓ ਅੱਜੇ ਪਾ ਦੇਣੀ ਆ ਵੀ। ਅੱਛਾ, ਬੱਸ ਸਟੈਂਡ ਦੇ ਬਿਲਕੁਲ ਲਾਗੇ ਆ ਜੀ, ਜੇ ਕਿਸੇ ਨੂੰ ਨਹੀਂ ਪਤਾ ਨਾ, ਜੇ ਕਿਸੇ ਨੇ ਬੱਸੇ ਵੀ ਆਉਣਾ ਆ, ਆਹ ਜਿਹੜੀ ਰਜਿਸਟ੍ਰੇਸ਼ਨ ਹੁੰਦੀ ਹੈ ਬੱਸ ਦੇ ਬਿਲਕੁਲ ਲਾਗੇ ਆ, ਜਿਹਨੂੰ ਮਰਜ਼ੀ ਇੱਥੋਂ ਪੁੱਛ ਲਓ ਨਾ। ਤੇ ਬਾਕੀ ਜ਼ਿਆਦਾਤਰ ਲੋਕਾਂ ਨੇ ਆਨਲਾਈਨ ਕਰਵਾ ਲਈ ਹੋਊ ਆ, ਹਨਾ, ਤੇ ਅਸੀਂ ਥੋੜੀ ਘੋਲ ਕਰ ਲਈ, ਪਰ ਕੁਝ ਨਾ ਕੁਝ ਸਿੱਖਣ ਨੂੰ ਮਿਲਿਆ ਅੱਜ ਵੀ। ਹੁਣ ਅਮਰਨਾਥ ਜੀ ਜਾਣਾ ਆ ਤੇ ਆਪਾਂ ਪਹਿਲਾਂ ਕਰਵਾ ਲੈਣੀ ਆ, ਲੋਕਾਂ ਨੇ ਕਰਵਾ ਲਈ ਆ ਉੱਥੇ ਦੀ ਵੀ, ਹਨਾ।
ਤੇ ਹੇਮਕੁੰਟ ਸਾਹਿਬ ਦਾ ਜਿਹੜਾ ਉਹ ਵੀ ਆਪਾਂ ਹੁਣੇ ਕਰਵਾ ਜਾਣੀ ਆ ਅਗਲੀਆਂ ਡੇਟਾਂ ਦੇ ਵਿੱਚ। ਤੇ ਬਾਕੀ ਚੱਲਦੇ ਆ ਗੁਰਦੁਆਰਾ ਸਾਹਿਬ ਤੇ ਇੱਥੇ ਕਰਦੇ ਆ ਆਪਾਂ ਪਤਾ, ਨਾਲੇ ਦਰਸ਼ਨ ਮੇਲੇ ਕਰਦੇ ਆ, ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਆ ਤੇ ਨਾਲੇ ਕਰਦੇ ਆ ਰੈਸਟ। ਟ੍ਰੈਫਿਕ ਬਹੁਤ ਜ਼ਿਆਦਾ ਆ, ਜਿੱਦਾਂ ਹੁਣ ਯਾਤਰਾ ਸ਼ੁਰੂ ਹੋ ਗਈ ਆ ਪੰਜੇ ਧਾਮਾਂ ਦੀ ਤੇ ਚਾਰ ਧਾਮ, ਤੇ ਯਾਤਰਾ ਸ਼ੁਰੂ ਹੋਣ ਕਰਕੇ ਫਿਰ ਜਾਮ ਤਾਂ ਲੱਗਦਾ ਹੀ ਲੱਗਦਾ। ਗੱਡੀ ਪਾਰਕਿੰਗ ਚ ਲਾਤੀ ਤੇ ਇੱਕ ਨਵੀਂ ਅਪਡੇਟ ਜਿਹੜੀ ਮੈਂ ਪਹਿਲਾਂ ਵੀ ਵੈਸੇ ਤਾਂ ਸ਼ੇਅਰ ਕਰ ਚੁੱਕ- ਚੁੱਕਾ ਸੀਗਾ, ਕੁੰਡ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਇਸ ਸਾਲ ਪੱਚੀ ਮਈ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋ ਰਹੀ ਹੈ ਜੀ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜ ਟਰਸਟ ਤੇ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਹੇਮਕੁੰਟ ਟਰਸਟ। ਗੁਰਦੁਆਰਾ ਸਾਹਿਬ ਦੀ ਕਮੇਟੀ ਮੈਂਬਰਾਂ ਨੂੰ ਪਤਾ ਕੀਤਾ, ਉਹ ਕਹਿੰਦੇ ਵੀ ਆਪਾਂ ਪੱਚੀ ਤੋਂ ਸ਼ੁਰੂ ਕਰਾਂਗੇ ਇੱਥੇ ਰਜਿਸਟਰਡ, ਆਪਣੇ ਰਜਿਸਟ੍ਰੇਸ਼ਨ ਪੱਚੀ ਤੋਂ ਸਟਾਰਟ ਕਰਾਂਗੇ ਨਾ। ਤੇ ਹੁਣ ਲੰਗਰ ਛਕਦੇ ਆ ਤੇ ਲੰਗਰ ਛਕ ਕੇ ਉਸ ਤੋਂ ਬਾਅਦ ਫਿਰ ਤਿਆਰੀ ਫੜਦੇ ਆ ਮਹਾਰਾਜ ਦਾ ਨਾਮ ਲੈ ਕੇ। ਤੇ ਪਹਿਲਾਂ ਲੰਗਰ ਛਕ ਲਈਏ। ਆ ਜਾ ਵੀ ਲੰਗਰ ਛਕੀਏ ਪਹਿਲਾਂ। ਕਿੱਧਰ ਰਹਿ ਗਿਆ ਸਾਡੇ ਨਾਲ ਦਾ ਬੰਦਾ? ਕਿੱਧਰ ਚਲਾ ਗਿਆ? ਨਾਲ ਦਾ ਬੰਦਾ ਮੂਹਰੇ ਪਹੁੰਚਾ ਆ। ਹੈਲੋ, ਮੈਂ ਤੈਨੂੰ ਪਿੱਛੇ ਲੱਭੀ ਜਾਂਦਾ ਯਾਰ। ਦਰਅਸਲ ਥੱਕ ਗਏ ਆ ਨਾ ਹੁਣ। ਚੱਲ ਕੋਈ। ਤੇ ਆਪਾਂ ਆ ਗਏ ਹੁਣ ਨਰੈਣ ਕੋਟੀ। ਹਾਂਜੀ।
तो यूट्यूब पे ले लेते बच्चे लोग सब साथ में।
ਹਾਂ, ਆਜੋ ਆਜੋ, ਬਾਹਰ ਆਇਓ। ਤੇ ਇੱਥੋਂ ਮਿਲੇ ਮੈਨੂੰ ਰਾਜਸਥਾਨ ਵਾਲੇ, ਤੇ ਜਦੋਂ ਇਹਨਾਂ ਨੇ ਦੱਸਿਆ ਮੈਂ ਇੱਧਰ ਮੈਂ ਆ ਰਿਹਾ, ਉਹ ਵੀ ਮੇਰੇ ਤਰਫ ਹੈ ਕੈਮਰਾ। ਤੇ ਰਾਜਸਥਾਨ ਤੋਂ ਟ੍ਰਿਪ ਲੈ ਕੇ ਆਏ ਆ, ਪੂਰੀ ਫੈਮਿਲੀ ਆ, ਪੂਰੀ ਫੈਮਿਲੀ ਹੈ ਨਾ, तो बढ़िया है, नाइस फैमिली है।
हमारे मामा है हमारे।
हाँ, तो फैमिली है ना फिर, सारी फैमिली हुई ना जी।
किसी के नाना है, किसी के
राज।
बाजी ब्लॉगर जा रही है kedarnath।
या मैं भी आ रहा हूँ, पीछे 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 आ रहा हूँ।
कितना मतलब फेमस यो यो। बीकानेर वाला है ये।
यो यो।
जय बाबेरी।
ਜੈ।
एंजॉय करते हुए।
ਹਾਂ ਬਿਲਕੁਲ।
ਸਤਿ ਸ੍ਰੀ ਅਕਾਲ ਬਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋ ਡਰਾਈਵਰ ਸਾਹਿਬ, आप चुप चुप बैठे हो, क्या हुआ?
रहते हैं। ड्राइवर के लाल लाइट।
चलो ठीक है, मिलते हैं।
ओके बाजी, ओके, ब्लॉगर आएंगे महाराज।
हाँ, सुबह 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 इकट्ठे चलेंगे। मैं भी सुबह ही जाना है ना। हाँ। ਬੋਲੇ ਸੋ ਨਿਹਾਲ। ਤੇ ਬਹੁਤ ਵਧੀਆ ਲੱਗਾ ਸਾਰੀ ਫੈਮਿਲੀ ਨੂੰ ਮਿਲ ਕੇ, ਤੇ ਕੱਲ ਆਪਾਂ ਕੋਸ਼ਿਸ਼ ਕਰਾਂਗੇ ਇਕੱਠੇ ਕੇਦਾਰਨਾਥ ਨੂੰ ਟੂਰ ਲਾਈਏ, ਰਾਈਟ? ਅੱਗੇ ਪਿੱਛੇ ਹੀ ਆ ਤਾਂ ਫਿਰ ਪੂਰਾ ਫਨ ਕਰਾਂਗੇ, ਠੀਕ ਹੈ? ਆਪ ਵੀ ਰਾਈਟ। ਠੀਕ ਹੈ ਜੀ, ਮਿਲਦੇ ਆ। Okay okay,
आ जाओ आ जाओ।
ਯੈਸ।
ਚਲੋ ਬਾਏ, ਮਿਲਤੇ ਆ। ਰਾਈਟ, ਚੱਕੋ ਮੈਗੀ ਤੇ ਖਾਓ, ਕਿਦਾਂ ਦੀ ਆ, ਕੈਸੀ ਹੈ ਮੈਗੀ? ਓਏ ਓਏ ਹੋਏ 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 ਹੋਏ, ਸਵਾਦ ਆ ਗਿਆ, ਸਵਾਦ। ਹੈਲੋ ਭਾਈ, ਓ ਬੱਰਿਆ।
ਮੈਡਮ ਯਾਰ ਹਾਂ।
ਹਾਂਜੀ ਮੈਡਮ ਜੀ, ਅਹ ਇੱਕ ਮਿਰਚੀ ਮਿਲ ਜੂਗੀ?
हाँ जी भैया।
ਹਰੀ ਮਿਰਚੀ ਦੇ ਦਿਓ, ਦੇ ਦਿਓ, ਦੇ ਦਿਓ।
मिल जाएगी।
ਬਹੁਤ ਸਵਾਦ ਹੈ ਜੀ। ਜੀ ਗੁੱਡ ਮਾਰਨਿੰਗ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਆ ਲੋ ਜੀ, ਕਰੋ ਦਰਸ਼ਨ ਕੇਦਾਰ ਘਾਟੀ ਦੇ। ਤੇ ਆਪਾਂ ਸੋਨ ਪ੍ਰਯਾਗ ਤੋਂ ਥੋੜਾ ਜਿਹਾ ਪਿੱਛੇ ਰੁਕ ਗਏ ਸੀ, ਕਿਉਂਕਿ ਅੱਗੇ ਸਾਰਾ ਹੀ ਨਾ ਸੰਗਤ ਬਹੁਤ ਆਈ ਹੋਆ, ਕਿਤੇ ਵੀ ਹੋਟਲ 'ਚ ਰੂਮ ਨਹੀਂ ਸੀਗਾ। ਤੇ ਵੈਸੇ ਤਾਂ ਗੱਡੀ ਆਪਣੀ 'ਚ ਅਸੀਂ ਬੈੱਡ ਲਾਇਆ ਆ, ਪਰ ਰਾਤ ਦੇ ਅਣੀਂਦੇ ਸੀਗੇ, ਤਾਂ ਮੈਂ ਕਿਹਾ ਚਲੋ ਇੱਕ ਰੂਮ ਲੈ ਲੈਂਦੇ ਆ ਆਪਾਂ। ਰੂਮ ਬੜਾ ਰੀਜ਼ਨੇਬਲ ਰੇਟ ਤੇ ਮਿਲਿਆ ਸਾਨੂੰ। ਆਹ ਰੂਮ ਸੀ ਸਾਡਾ ਤੇ ਵਧੀਆ ਸੀ। ਫਸਟ ਡੇ ਸੀ ਇਹਨਾਂ ਦਾ, ਇਦਾਂ ਓਪਨਿੰਗ ਸੀ ਕੱਲ ਇਹਨਾਂ ਦੇ ਹੋਟਲ ਦੀ, ਪਰ ਓਪਨਿੰਗ ਹੀ ਹੁੰਦੀ ਜਦੋਂ ਨ- ਨਵੇਂ ਸਿਰਿਓਂ ਆਪਾਂ ਸਟਾਰਟ ਕਰਨਾ ਸਾਰਾ ਕੁਝ ਨਾ। ਤੇ ਇਹਨਾਂ ਨੇ ਸਾਡੇ ਕੋਲ ਲਿਆ ਆ ਇੱਕ ਰੂਮ ਦਾ ਹਜ਼ਾਰ ਰੁਪਈਆ, ਬਹੁਤ ਰੀਜ਼ਨੇਬਲ ਰੇਟ ਸੀਗਾ। ਤੇ ਫਿਰ ਜਿੱਦਾਂ ਬਾਕੀ ਹੋਟਲਾਂ ਵਾਲੇ ਬਾਈ ਸੌ ਰੁਪਈਆ ਮੰਗ ਰਹੇ ਸੀਗੇ ਨਾ, ਇਹਨਾਂ ਨੇ ਬਹੁਤ ਰੀਜ਼ਨੇਬਲ ਰੇਟ ਤੇ ਸਾਨੂੰ ਹੋਟਲ ਦਿੱਤਾ। ਆਹ ਹੋਟਲ ਦਾ ਨਾਮ ਆ ਪ੍ਰਿਆਂਸ਼ੂ ਪੈਲਸ, ਪ੍ਰਿਆਂਸ਼ੂ ਪੈਲਸ ਸੀਤਾਪੁਰ। ਤੇ ਜਿਹੜਾ ਇਹਦੇ ਬਿਲਕੁਲ ਨਾਲੇ ਸੋਨ ਪ੍ਰਯਾਗ ਪੈਂਦਾ ਮੂਹਰੇ ਤੇ ਸੀਤਾਪੁਰ ਆ। ਤਕਰੀਬਨ ਸੰਗਤ ਸਾਰੀ ਚੱਲ ਗਈ ਆ ਤੇ ਅਸੀਂ ਸਾਰਿਆਂ ਨਾਲੋਂ ਬਾਅਦ ਚ ਚੱਲੇ ਆ ਹੁਣ। ਤੇ ਬਸ ਪਗੜੀ ਬੰਨ੍ਹਣੀ ਆ ਬਸ, ਬਾਕੀ ਰੈਡੀ ਆ ਕੰਮ ਨਾ। ਤੇ ਚੱਲਦੇ ਆ ਤੇ ਤੁਹਾਨੂੰ ਕੇਦਾਰਨਾਥ ਦੀਆਂ ਵਾਦੀਆਂ ਦੇ ਦਰਸ਼ਨ ਕਰਾਉਂਦੇ ਆ ਤੇ ਕੱਲ ਜਾਵਾਂਗੇ ਮੰਦਿਰ ਤੇ ਕੱਲ ਹੀ ਓਪਨਿੰਗ ਆ ਮੰਦਿਰ ਦੀ ਨਾ। ਤੇ ਚਲੋ ਚੱਲਦੇ ਆ ਜੀ।